कृषि मंत्री आए, मैंने सुबह एयरपोर्ट के ऊपर ਮੀਟਿੰਗ की थी, मैं और खुड़िया साहब ने। ਕਾਫੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਔਰ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਦੋ ਹਜ਼ਾਰ ਕਰੋੜ ਰੁਪਇਆ ਜਿਹੜਾ ਅਜਨਾਲੇ ਵਾਸਤੇ ਦੇ ਕੇ ਜਾਓ, ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਪੰਜਾਬ ਦਾ ਬਕਾਇਆ ਉਹ ਸਾਨੂੰ ਦਿਓ।
ਰਮਦਾਸ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਜਿਹੜਾ ਇੱਥੋਂ ਹਾਲਾਤਾਂ ਦਾ ਜਾਇਜ਼ਾ ਲਿੱਤਾ ਗਿਆ। ਦੂਸਰੇ ਪਾਸੇ ਹਲਕਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੀ ਇੱਥੇ ਪਹੁੰਚੇ ਸਨ।
ਪਰ ਉਹ ਮੈਨੂੰ ਉੱਥੇ ਵੀ ਕਹਿੰਦੇ ਸੀ ਕਿ ਮੈਂ ਰਿਪੋਰਟ ਦਊਂਗਾ ਪ੍ਰਧਾਨ ਮੰਤਰੀ ਨੂੰ ਜਾ ਕੇ, ਤੇ ਫਿਲਹਾਲ ਤਾਂ ਕਿਹਾ ਜਾ ਸਕਦਾ ਕਿ ਖਾਲੀ ਹੱਥ ਆਏ, ਖਾਲੀ ਹੱਥ ਵਾਪਸ ਚਲੇ ਗਏ।
ਉਹਨਾਂ ਵੱਲੋਂ ਇੱਥੇ ਗੱਲਬਾਤ ਕੀਤੀ ਗਈ ਸੀ ਅਤੇ ਉਸ ਤੋਂ ਇਲਾਵਾ ਜਿਹੜਾ ਹੈ ਉਹਨਾਂ ਵੱਲੋਂ ਗੱਲਬਾਤ ਕਰਕੇ ਦੱਸਿਆ ਗਿਆ ਕਿ ਕਿਹੜੇ ਹਾਲਾਤ ਜਿਹੜੇ ਆ ਉਹ ਇੱਥੇ ਆ।
ਵੇਖ ਗਏ ਉਹ, ਵੇਖੋ ਕਿੱਦਾਂ ਦੀ ਰਿਪੋਰਟ ਦਿੰਦੇ। ਹਾਂ,
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਅੱਜ ਕੇਂਦਰੀ ਮੰਤਰੀ ਉਹਨਾਂ ਨੂੰ ਦੱਸੇ ਆ?
ਨਹੀਂ ਨਹੀਂ ਕੇਂਦਰੀ ਮੰਤਰੀ ਹੋਣੀ ਆਪਣੀ ਸਥਿਤੀ ਦਾ ਜਾਇਜ਼ਾ ਲੈਣ ਆਏ ਸੀਗੇ, ਲੈ ਕੇ ਚਲੇ ਗਏ। ਅਸੀਂ ਤਾਂ ਕਿਹਾ ਸੀ ਕੋਈ ਨਾ ਕੋਈ ਦੇ ਕੇ ਜਾਓ, ਸਾਡੀ ਬਹੁਤ ਬੁਰੀ ਹਾਲਤ ਹੈ। ਉਹਨਾਂ ਦਿੱਤਾ ਤਾਂ ਨਹੀਂ ਕੁਛ, ਪਰ ਚਲੋ ਕਹਿੰਦੇ ਮੈਂ ਪ੍ਰਧਾਨ ਮੰਤਰੀ ਕੋਲ ਜਾ ਕੇ ਤੁਹਾਡੀ ਸਾਰੀ ਰਿਪੋਰਟ ਦਊਂਗਾ ਤੇ ਪ੍ਰਧਾਨ ਮੰਤਰੀ ਸਾਹਿਬ ਤੁਹਾਨੂੰ ਦੇਣਗੇ।
ਜੀ ਜੀ
ਦੇਖਦੇ ਦੋ ਚਾਰ ਦਿਨ।
ਜੀ। ਤਿੰਨੇ ਪਾਰਟੀਆਂ ਇਕੱਠੀਆਂ ਸੀ, ਬਹੁਤ ਸਾਰੇ ਜਿਹੜੇ ਆ ਇੱਥੇ ਪਾਰਟੀਬਾਜ਼ੀ ਦੇਖਣ ਨੂੰ ਮਿਲੀ, ਹਰ ਇੱਕ ਨੇ ਆਪਣੀ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਕੀਤੀ ਇਸ ਹਾਲਾਤਾਂ 'ਚ ਵੀ।
ਅਸੀਂ ਅਸੀਂ ਰਾਜਨੀਤੀ ਨਹੀਂ ਕਰਦੇ, ਨਾ ਹੀ ਚਮਕਾਈ। ਵੇਖਿਆ ਤੁਸੀਂ, ਅਸੀਂ ਤਾਂ ਉੱਥੇ ਮੀਟਿੰਗ ਕਰ ਰਹੇ ਹਾਂ, ਅਸੀਂ ਨਹੀਂ ਚਮਕਾਉਂਦੇ।
ਜੀ ਜੀ।
ਅਸੀਂ ਤਾਂ ਉਹ ਕਈ ਐਵੇਂ ਉਦਾਂ ਬਕਵਾਸ ਕਰੀ ਜਾਂਦੇ ਜੀ, ਚਾਲੀ ਸਾਲ ਹੋ ਗਈ ਫੇਰ। ਇਹਨਾਂ ਪੁੱਛਿਆ ਤੁਹਾਡੇ ਬਾਪੂ ਦੀਆਂ ਸਰਕਾਰਾਂ ਸੀ ਪਹਿਲਾਂ, ਅਠਾਸੀ ਤੋਂ ਬਾਅਦ ਸਰਕਾਰਾਂ ਕਿਹਦੀਆਂ ਆਈਆਂ?
ਹੂੰ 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 ਹੂੰ
ਇਹਨਾਂ ਦੀਆਂ ਸਰਕਾਰਾਂ ਸੀ, ਕਦੀ ਅਕਾਲੀ ਦਲ ਦੀ, ਕਦੀ ਕਾਂਗਰਸ ਦੀ। ਹੁਣ ਤੁਸੀਂ ਉਦਾਂ ਨੰਬਰ ਬਣਾਈ ਜਾਂਦੇ, ਲੋਕਾਂ ਨੂੰ ਬੇਵਕੂਫ ਸਮਝਦੇ ਤੁਸੀਂ ਯਾਰ।
ਜੀ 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 ਜੀ।
ਸਮਝਦੇ ਕਿ ਨਹੀਂ ਗੱਲ? ਪੰਜਾਹ ਸਾਲ ਤੁਸੀਂ ਰਾਜ ਕੀਤਾ, ਪੰਜਾਹ ਸਾਲਾਂ ਤੁਸੀਂ ਪੰਜਾਹ ਰੁਪਈਆਂ ਦੀ ਮਿੱਟੀ ਨਹੀਂ ਪਾਈ ਤੁਸੀਂ ਬੰਦ ਤੇ ਉਦਾਂ ਹੀ ਕਹੀ ਜਾਂਦੇ ਹੋ।
ਹੂੰ ਹੂੰ ਪਾਣੀ ਫੇਰ ਵੱਧ ਗਿਆ, ਪਾਣੀ ਫੇਰ ਵੱਧ ਗਿਆ।
ਸਮਝਦੇ ਕਿ ਨਹੀਂ ਗੱਲ? ਉਹ ਸਰ ਰਾਜਨੀਤੀ ਕਰਨਾ ਮੰਤਰੀ ਸਾਹਿਬ ਕੋਈ ਗੱਲ ਨਹੀਂ, ਪਾਣੀ ਵੱਧ ਗਿਆ ਤੇ ਜੂਝਾਂਗੇ ਪਾਣੀ ਦੇ ਨਾਲ, ਲੜਾਈ
ਅਸੀਂ ਧਾਲੀਵਾਲ
ਜੀ ਜੀ।
ਕਰਾਂਗੇ।
ਕੋਈ ਪੈਕੇਜ ਦੇ ਕੇ ਗਏ?
ਧਾਲੀਵਾਲ ਸਾਹਿਬ, ਅੱਜ ਤੁਸੀਂ ਮਿਲੇ ਹੋ ਚੌਹਾਨ ਸਾਹਿਬ ਨੂੰ,
ਕੁਛ ਪੈ ਗਏ ਨਹੀਂ ਦੇ ਕੇ ਗਏ ਜੀ, ਖਾਲੀ ਹੱਥੀ ਆਏ, ਖਾਲੀ ਹੱਥੀ ਵਾਪਸ ਚਲੇ ਗਏ।
ਅੱਜ ਤੁਸੀਂ ਮਿਲੇ, ਤੁਹਾਡੀ ਗੱਲਬਾਤ ਵੀ ਹੋਈ, ਮੰਗ ਪੱਤਰ ਵੀ ਦਿੱਤਾ ਸੀ ਤੁਸੀਂ ਜੀ।
ਅੰਮ੍ਰਿਤਸਰ ਅਸੀਂ ਮਤਲਬ ਜਿਹੜਾ ਮਿਲੇ ਸੀਗੇ, ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਕੇਜ ਦਿਓ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੈਕੇਜ ਦਿਓ, ਉਹਨਾਂ ਨਹੀਂ ਦਿੱਤਾ ਕੁਝ। ਸਮਝਦੇ ਕਿ ਨਹੀਂ ਗੱਲ? ਉਹ ਜਿੱਦਾਂ ਦੇ ਆਏ ਸੀ ਉਦਾਂ ਦੇ ਚਲੇ ਗਏ। ਸਮਝਦੇ ਕਿ ਅਸੀਂ ਤਾਂ ਬੜੇ ਹੱਥ ਜੋੜੇ ਜੀ, ਕੋਈ ਨਾ ਕੋਈ ਸਾਨੂੰ ਦੇ ਕੇ ਜਾਓ, ਸਾਡੀ ਮਦਦ ਕਰਕੇ ਜਾਓ, ਪਰ ਨਹੀਂ ਕੀਤੀ। ਕੀ ਕਰ ਸਕਦੇ ਕੇਂਦਰ ਸਰਕਾਰ ਹੈ। ਸਮਝਦੇ ਕਿ ਗੱਲ? ਕਹਿੰਦੇ ਮੈਂ ਪ੍ਰਧਾਨ ਮੰਤਰੀ ਨੂੰ ਕਹਿੰਦੇ ਰਿਪੋਰਟ ਦਊਂਗਾ, ਪ੍ਰਧਾਨ ਮੰਤਰੀ ਗਾੜੀ ਫੈਸਲਾ ਕਰਨ।
ਨਸ਼ਾ ਰਾਜਪਾਲ ਸਾਹਿਬ ਵੀ ਇਹੀ ਗੱਲ ਕਹੇ ਗਏ ਕਿ ਮੈਂ
ਰਾਜਪਾਲ ਵੀ ਇਹੋ ਕਹਿ ਗਏ, ਵੀ ਇਹੋ ਕਹਿ ਗਏ। ਉਹ ਰਿਪੋਰਟ ਲੈਣ ਆਏ ਸੀ, ਰਿਪੋਰਟ ਉੱਤੇ ਦੇਣਗੇ ਬੁੱਲੀਆਂ।
ਇਹ ਫੁੱਲੀਆਂ ਦੇਣ ਆਏ ਸੀ ਲੱਗਦਾ।